ਤੁਸੀਂ ਦੇਖ ਰਹੇ ਹੋ Pendu DoorDarshan, ਮੈਂ ਤੁਹਾਡਾ ਆਪਣਾ ਜੀਤ ਵਲਟੋਹਾ, ਮੇਰਾ ਸਾਥੀ ਸੁਖਦੇਵ ਆਸਲ। ਅੱਜ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰ ਰੋਡ ਸ਼ੋਅ ਕੀਤਾ ਜਾ ਰਿਹਾ, ਕਰਦੇ ਉਹਨਾਂ ਦੇ ਨਾਲ ਗੱਲਬਾਤ ਤੇ ਲੈਂਦੇ ਆ ਪੂਰੀ ਜਾਣਕਾਰੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਕੀ ਨਾਂ ਜੀ ਭਾਜੀ ਆਪਣਾ?
ਮੇਰਾ ਨਾਮ ਪੂਰਨ ਸਿੰਘ ਹੈ ਜੀ।
ਕਿੱਥੋਂ ਭਾਜੀ ਆਪਾਂ ਆਏ?
ਮੇਰਾ ਪਿੰਡ ਬਰਨਾਲਾ ਜੀ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਹਾਂ ਜੀ।
ਆਪਾਂ ਜਿਹੜਾ ਆਹ ਜਿਹੜਾ ਜੀ ਰੋਡ ਪ੍ਰਦਰਸ਼ਨ ਕਰ ਰਹੇ ਆ, ਟਰੈਕਟਰ ਰੋਡ ਪ੍ਰਦਰਸ਼ਨ, ਇਹ ਕਿਹੜੇ ਸਬੰਧ ਦੇ ਵਿੱਚ ਕਰ ਰਹੇ ਆਪਾਂ?
ਇਹ ਜੀ ਵੇਖੋ, ਆਪਾਂ ਅੱਜ 15 ਅਗਸਤ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਉਹਦੇ ਵਾਸਤੇ ਜਿਹੜਾ ਟਰੈਕਟਰ ਮਾਰਚ ਕਰ ਰਹੇ ਹਾਂ, ਕਿਉਂਕਿ ਆਪਣਾ ਮੁਲਕ ਆਪਾਂ ਕਹਿੰਦੇ ਆ ਵੀ ਆਪਾਂ ਆਜ਼ਾਦ ਹੋਏ, ਆਪਾਂ ਆਜ਼ਾਦ ਨਹੀਂ, ਆਪਾਂ ਗੁਲਾਮ ਹਾਂ ਜੀ। ਆਪਾਂ ਹਰ ਪੱਖ ਦੇ ਉੱਤੋਂ ਗੁਲਾਮ ਆ। ਕੋਈ ਵੀ ਪੰਜਾਬ ਦੇ ਵਿੱਚ ਕੋਈ ਮਸਲਾ ਉੱਠਦਾ ਹੈ ਤੇ ਉਹਨੂੰ ਕੰਮ ਜਿਹੜਾ ਅਧੂਰਾ ਰਹਿ ਜਾਂਦਾ ਸਾਡਾ ਜੀ। ਜਿਵੇਂ ਕਿਸਾਨੀ ਕਿੱਤੇ ਦੇ ਨਾਲ ਆਪਾਂ ਗੱਲ ਕਰ ਲਈਏ, ਆਪਣੀਆਂ ਮੰਗਾਂ ਜਿਹੜੀਆਂ ਨੇ ਰੱਖੀਆਂ ਹੋਈਆਂ ਜਾਂ ਜਾਇਜ਼ ਮੰਗਾਂ ਨੇ ਸਰਕਾਰ ਦੇ ਕੋਲੋਂ, ਉਹ ਮੰਗਾਂ ਸਰਕਾਰ ਪੂਰੀਆਂ ਨਹੀਂ ਕਰ ਰਹੀ। ਵੀ ਖਾਸ ਕਰਕੇ ਜਿਹੜੀ ਆਪਣੀ MSP ਆ, ਫਸਲਾਂ ਦੇ ਉੱਤੇ ਅਸੀਂ MSP ਮੰਗ ਰਹੇ ਹਾਂ। ਅਸੀਂ ਦਿੱਲੀ ਜਾ ਰਹੇ ਸਾਂ ਤੇ ਸਾਨੂੰ ਰਸਤੇ ਦੇ ਵਿੱਚ ਰੋਕ ਕੇ ਰੱਖਿਆ ਹੋਇਆ ਹੈ ਉੱਥੇ ਸ਼ੰਭੂ ਬਾਰਡਰ ਦੇ ਉੱਤੇ। ਤਕਰੀਬਨ 4-5 ਮਹੀਨੇ ਦੇ ਉੱਥੇ ਜਿਹੜੇ ਕਿਸਾਨ ਬੈਠੇ ਹੋਏ ਨੇ ਜੀ, ਉਹਨਾਂ ਨੂੰ ਦਿੱਲੀ ਜਾਣ ਤੋਂ ਉੱਥੇ ਰੋਕ ਕੇ ਬੈਠੇ, ਸਰਕਾਰ ਨੇ ਅੱਗੇ ਕੰਧਾਂ ਕਰਕੇ ਤੇ ਰੋਕਿਆ ਹੋਇਆ। ਅਸੀਂ ਉਹ ਵੀ ਮੰਗ ਵਿੱਚ ਰੱਖਦੇ ਹਾਂ ਵੀ ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ। ਸਰਕਾਰ ਥੋਪਦੀ ਆ ਵੀ ਕਿਸਾਨਾਂ ਦੇ ਉੱਤੇ ਇਹ ਕਿਸਾਨ ਜਿਹੜਾ ਰਸਤਾ ਡੱਕ ਕੇ ਬੈਠੇ ਨੇ, ਲੇਕਿਨ ਕਿਸਾਨ ਨਹੀਂ ਰਸਤਾ ਡੱਕ ਕੇ ਬੈਠੇ, ਸਰਕਾਰ ਰਸਤਾ ਡੱਕ ਕੇ ਬੈਠੀ ਹੋਈ ਕਿਸਾਨਾਂ ਨੂੰ ਰੋਕ ਕੇ ਜੀ।
ਹੁਣ ਤੁਸੀਂ ਪੰਜਾਬ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀ ਜਿਹੜੀ ਆ ਜਿੰਨੀਆਂ ਵੀ ਫਸਲਾਂ ਨੇ ਉਹਨਾਂ ਦੇ ਐਮਐਸਪੀ ਜਾਰੀ ਕਰੇ, ਗਰੰਟੀ ਕਾਨੂੰਨ ਬਣਾਵੇ ਐਮਐਸਪੀ ਦਾ ਜੀ।
ਅਸੀਂ ਰੋਸ ਪਰ ਆਪਣਾ 15 ਅਗਸਤ ਜਿਹੜੀ ਨਾ ਖੁਸ਼ੀ ਨਹੀਂ, ਸਾਨੂੰ ਕੋਈ ਵੀ ਖੁਸ਼ੀ ਨਹੀਂ ਗੀ। ਸਾਨੂੰ ਤਾਂ ਹਿਰਖ ਆਉਂਦਾ ਪਿਆ ਵੀ ਆਹ ਦੇਸ਼ ਦੇ ਵਿੱਚ ਅਸੀਂ ਕਿਹੜੇ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਸਾਡੀ ਗੱਲ ਨਹੀਂ ਸੁਣਦਾ ਕੋਈ। ਸਰਕਾਰ ਨੂੰ ਸਾਡੀ ਗੱਲ ਸੁਣਨੀ ਚਾਹੀਦੀ ਹੈ। ਸਾਡੀ ਮੰਗ ਹੈ ਵੀ ਐਮਐਸਪੀ ਜਾਰੀ ਰਵੇ, ਜਾਰੀ ਰੱਖੇ, ਉਹਦਾ ਕਾਨੂੰਨ ਬਣਾਵੇ। ਇਸ ਸਬੰਧ ਦੇ ਵਿੱਚ ਉਹ ਮੰਨ ਨਹੀਂ ਰਹੇ, ਅਸੀਂ ਰੋਸ ਪ੍ਰਗਟ ਕਰ ਰਹੇ ਹਾਂ। ਸਾਨੂੰ ਆਜ਼ਾਦੀ ਦਾ ਕੋਈ ਫਾਇਦਾ ਨਹੀਂ ਹੋਇਆ ਹੋਰਾ ਜਿਹਨਾਂ ਨੂੰ।
ਪੰਜਾਬ ਵਾਸੀਆਂ ਨੂੰ ਕੀ ਤੁਹਾਡਾ ਮੈਸੇਜ?
ਹਾਂਜੀ,
ਪੰਜਾਬ ਵਾਸੀਆਂ ਨੂੰ ਕੀ ਮੈਸੇਜ ਤੁਹਾਡਾ?
ਪੰਜਾਬ ਵਾਸੀਆਂ ਨੂੰ ਅਸੀਂ ਤਾਂ ਸਾਰਿਆਂ ਨੂੰ ਇਹੋ ਆਨੇ ਵੀ ਤੁਸੀਂ ਤਕੜੇ ਹੋ ਕੇ ਨਿਤਰੋ, ਸਰਕਾਰ ਤੋਂ ਮੰਗ ਕਰੋ, ਸੈਂਟਰ ਸਰਕਾਰ ਤੋਂ ਵੀ ਇਹ ਐਮਐਸਪੀ ਦੇਵੇ। ਬਸ ਇਹ ਸਾਡੀ ਮੰਗ, 12-14 ਮੰਗਾਂ ਨੇ ਸਾਡੀਆਂ ਪੂਰੀਆਂ ਕੀਤੀਆਂ ਜਾਣ।